ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਜਿਉਂਦੇ ਜੀ ਗੁਰਤਾ ਗੱਦੀ ਦਾ ਰੌਲਾ ਖਤਮ ਕਰ ਦਿੱਤਾ ਸੀ ਕਿ ਮੇਰੇ ਸੱਚਖੰਡ ਜਾਣ ਤੋਂ ਬਾਅਦ, ਮੇਰੇ ਜੋਤੀ ਜੋਤ ਸਮਾਉਣ ਤੋਂ ਬਾਅਦ ਇਸ ਗੁਰਤਾ ਗੱਦੀ ਲਈ ਕੋਈ ਲੜਾਈ ਝਗੜਾ ਨਾ ਕਰੇ। ਇਸ ਕਰਕੇ ਮਾਤਾ ਸੁਲੱਖਣੀ ਜੀ ਦੇ ਸਾਹਮਣੇ, ਸਿੱਖਾਂ ਦੇ ਸਾਹਮਣੇ, ਬਾਬਾ ਬੁੱਢਾ ਸਾਹਿਬ ਜੀ ਦੇ ਸਾਹਮਣੇ ਗੁਰੂ ਨਾਨਕ ਮਹਾਰਾਜ ਜੀ ਨੇ ਉਹ ਇਤਿਹਾਸ ਰਚਿਆ ਕਿ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਕੱਲ੍ਹ ਨੂੰ ਇਹ ਦਾਅਵਾ ਨਾ ਕਰਨ ਕਿ ਅਸੀਂ ਗੁਰੂ ਨਾਨਕ ਦੇ ਪੁੱਤਰ ਆਂ ਤੇ ਗੁਰਤਾ ਗੱਦੀ ਦੇ ਹੱਕਦਾਰ ਸੀ। ਸਤਿਗੁਰਾਂ ਨੇ ਇਹ ਸਾਰਾ ਇਤਿਹਾਸ ਰਚ ਕੇ ਸਪਸ਼ਟ ਕਰਵਾ ਦਿੱਤਾ ਸੀ, ਸਾਹਮਣੇ ਲਿਆ ਦਿੱਤਾ ਸੀ ਕਿ ਭਾਈ ਗੁਰਤਾ ਗੱਦੀ ਦਾ ਅਸਲ ਹੱਕਦਾਰ ਕੌਣ ਹੈ। ਪਿਛਲੀ ਵੀਡੀਓ ਦੇ ਵਿੱਚ ਉਹ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ ਗਿਆ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਵੀਡੀਓ ਜ਼ਰੂਰ ਸੁਣੋ ਤਾਂ ਜੋ ਆਪ ਜੀ ਨੂੰ ਪਿਛਲੀ ਵੀਡੀਓ ਦਾ ਇਤਿਹਾਸ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਅੱਜ ਜਿਹੜੀ ਆਪਾਂ ਵਿਚਾਰ ਕਰਾਂਗੇ ਉਹ ਹੈ ਜਦੋਂ ਗੁਰੂ ਨਾਨਕ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਲੈ ਕੇ ਬੰਗਾਲ ਦੇ ਵਿੱਚ ਪਹੁੰਚਦੇ ਨੇ। ਤੇ ਗੁਰੂ ਪਿਆਰਿਓ, ਇਸ ਬੰਗਾਲ ਦੇ ਕਾਮਰੂਪ ਨਗਰ ਦੇ ਵਿੱਚ ਗੁਰੂ ਪਾਤਸ਼ਾਹ ਪਹੁੰਚਦੇ ਨੇ, ਜਿੱਥੋਂ ਦੇ ਲੋਕ ਆਪਣੇ ਆਪ ਨੂੰ ਜਾਦੂਗਰ ਅਖਵਾਉਂਦੇ ਨੇ। ਉਹ ਹਰ ਇੱਕ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਨੇ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਨਾ ਜਿਹੜੇ ਹਿਪਨੋਟਾਈਜ਼ ਕਰ ਲੈਂਦੇ ਨੇ, ਇਸ ਤਰ੍ਹਾਂ ਦੇ ਇਹਨਾਂ ਨੇ ਜਾਦੂ ਸਿੱਖੇ ਹੋਏ ਸਨ, ਕਲਾ ਸਿੱਖੀ ਹੋਈ ਸੀ। ਜਿਹੜਾ ਵੀ ਕੋਈ ਬਾਹਰੋਂ ਆਉਂਦਾ, ਉਸ ਨੂੰ ਆਪਣੇ ਜਾਦੂ ਨਾਲ ਵੱਸ ਕਰਕੇ ਜੋ ਉਹ ਕਹਿੰਦੇ ਸਨ ਉਸੇ ਤਰ੍ਹਾਂ ਉਹ ਬੰਦਾ ਕਰਨ ਲੱਗ ਜਾਂਦਾ ਸੀ। ਤੇ ਗੁਰੂ ਪਿਆਰਿਓ, ਫਿਰ ਇਹ ਕੀ ਕਰਦੇ ਸਨ? ਇਹ ਫਿਰ ਅੱਗੇ ਵੇਚ ਦਿੰਦੇ ਸਨ, ਭਾਵ ਬੰਧਕ ਬਣਾ ਕੇ, ਗੁਲਾਮ ਬਣਾ ਕੇ ਅੱਗੇ ਵੇਚ ਦਿੰਦੇ ਸਨ। ਇਸ ਕਰਕੇ ਇੱਥੋਂ ਦੇ ਜਾਦੂਗਰ ਬੜੇ ਮਸ਼ਹੂਰ ਸਨ। ਤੇ ਗੁਰੂ ਨਾਨਕ ਮਹਾਰਾਜ ਤਾਂ ਜਾਣੀ ਜਾਣ ਨੇ, ਜਗਤ ਗੁਰੂ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਕਾਮਰੂਪ ਨਗਰ ਦੇ ਬਾਹਰਲੇ ਪਾਸੇ ਜਾ ਕੇ ਇਕਾਂਤ ਜਗ੍ਹਾ ਤੇ ਵਿਸ਼ਰਾਮ ਕਰਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ। ਹੁਣ ਮਨੁੱਖਤਾ ਨੂੰ ਤਾਂ ਉਪਦੇਸ਼ ਦੇਣਾ ਨਾ, ਮਨੁੱਖਤਾ ਨੂੰ ਤਾਂ ਸਿੱਧੇ ਰਸਤੇ ਪਾਉਣਾ। ਤੇ ਭਾਈ ਮਰਦਾਨਾ ਆਖਣ ਲੱਗਿਆ, ਹੇ ਗੁਰੂ ਨਾਨਕ ਪਿਤਾ ਜੀ, ਮੈਨੂੰ ਇਹ ਨਗਰ ਬੜਾ ਸੋਹਣਾ ਲੱਗਿਆ, ਜੇ ਤੁਹਾਡੀ ਆਗਿਆ ਹੋਵੇ ਮੈਂ ਨਗਰ ਦੇਖ ਆਵਾਂ ਜਾ ਕੇ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਜਾ ਭਾਈ ਮਰਦਾਨਿਆ, ਦੇਖ ਆ ਨਗਰ, ਜੇ ਤੇਰਾ ਜੀ ਕਰਦਾ ਤਾਂ ਜਾ ਆ। ਤੇ ਭਾਈ ਮਰਦਾਨਾ ਕਹਿੰਦਾ, ਧੰਨਵਾਦ ਗੁਰੂ ਨਾਨਕ ਪਾਤਸ਼ਾਹ ਜੀ, ਮੈਂ ਨਗਰ ਦੇਖ ਕੇ ਹੁਣੇ ਹੀ ਆਇਆ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਗੱਲ ਸੁਣ, ਨਗਰ ਤਾਂ ਤੂੰ ਜਾ ਕੇ ਵੇਖਿਆ, ਪਰ ਇੱਕ ਗੱਲ ਯਾਦ ਰੱਖੀਂ, ਇੱਥੋਂ ਦੇ ਲੋਕ ਨੇ ਨਾ ਉਹ ਜਾਦੂਗਰ ਨੇ, ਉਹ ਬਾਹਰੋਂ ਜਿਹੜਾ ਵੀ ਮਨੁੱਖ ਆਉਂਦਾ, ਇਨਸਾਨ ਆਉਂਦਾ, ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ। ਇਸ ਕਰਕੇ ਬਚ ਕੇ ਰਹੀਂ ਤੂੰ, ਇਹਨਾਂ ਦੇ ਜਾਲ ਵਿੱਚ ਨਾ ਫਸ ਜਾਵੀਂ ਤੇ ਨਾ ਇਹਨਾਂ ਤੋਂ ਕੁਛ ਖਾਈਂ ਲੈ ਕੇ, ਕੁਛ ਵੀ ਇਹਨਾਂ ਤੋਂ ਲੈ ਕੇ ਨਾ ਪੀਣਾ ਤੇ ਨਾ ਖਾਣਾ। ਕਹਿੰਦਾ ਜੀ ਸੱਤ ਬਚਨ। ਤੇ ਗੁਰੂ ਪਿਆਰਿਓ, ਹੁਣ ਗੁਰੂ ਨਾਨਕ ਮਹਾਰਾਜ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਕਾਮਰੂਪ ਨਗਰ ਦੇ ਵਿੱਚ ਜਦੋਂ ਜਾਂਦੇ ਨੇ ਨਾ, ਇੱਥੋਂ ਦੇ ਜਾਦੂਗਰ ਜਾਂ ਜਾਦੂਗਰਨੀਆਂ ਬੜੀਆਂ ਮਸ਼ਹੂਰ ਸਨ। ਉਹਨਾਂ ਦੇ ਵਿੱਚੋਂ ਸਭ ਤੋਂ ਮਸ਼ਹੂਰ ਸੀ ਨੂਰ ਸ਼ਾਹ ਜਾਦੂਗਰਨੀ, ਜਿਹੜੀ ਬਹੁਤ ਤਰ੍ਹਾਂ ਤਰ੍ਹਾਂ ਦੇ ਜਾਦੂ ਜਾਣਦੀ ਸੀ, ਜਿਹੜੀ ਮਨੁੱਖ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਸੀ। ਇਹਨੇ ਇੱਕ ਸੋਹਣਾ ਮਹਿਲ ਬਣਾਇਆ ਹੋਇਆ ਸੀ, ਆਪਣਾ ਘਰ ਬਣਾਇਆ ਹੋਇਆ ਸੀ, ਕੁਝ ਕੁ ਦਾਸੀਆਂ ਰੱਖੀਆਂ ਹੋਈਆਂ ਸੀ ਤੇ ਇਹਦਾ ਕੰਮ ਹੀ ਇਹ ਸੀ ਕਿ ਜਿਹੜਾ ਵੀ ਕੋਈ ਬਾਹਰੋਂ ਆਉਂਦਾ, ਹੋਰ ਇਲਾਕਿਆਂ ਤੋਂ ਮਨੁੱਖ ਆਉਂਦਾ, ਇਹ ਉਹਨੂੰ ਆਪਣੇ ਵੱਸ ਵਿੱਚ ਕਰਕੇ ਬੰਧਕ ਬਣਾ ਕੇ, ਗੁਲਾਮ ਬਣਾ ਕੇ ਅੱਗੇ ਵੇਚ ਦਿੰਦੇ ਸੀ। ਇਹ ਇਹਨਾਂ ਦਾ ਵਪਾਰ ਸੀ। ਤੇ ਹੁਣ ਗੁਰੂ ਪਿਆਰੇ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲਾਡਲਾ ਸਿੱਖ, ਪਿਆਰਾ ਸਿੱਖ ਭਾਈ ਮਰਦਾਨਾ ਜਦੋਂ ਉਹ ਸ਼ਹਿਰ ਦੇ ਵਿੱਚ ਜਾਂ ਇਸ ਨਗਰ ਦੇ ਵਿੱਚ ਘੁੰਮਦਾ ਤਾਂ ਉਹ ਵੇਖਦਾ ਕੁਝ ਔਰਤਾਂ ਖੂਹ ਦੇ ਉੱਤੋਂ ਪਾਣੀ ਭਰ ਰਹੀਆਂ ਨੇ। ਉਹ ਕੌਣ ਸੀ? ਉਹ ਨੂਰ ਸ਼ਾਹ ਜਾਦੂਗਰਨ ਦੀਆਂ ਚੇਲੀਆਂ ਸੀ, ਆਪਾਂ ਉਹਦੇ ਸੇਵਕ ਕਹਿ ਸਕਦੇ ਹਾਂ। ਹੁਣ ਜਦੋਂ ਭਾਈ ਮਰਦਾਨਾ ਜੀ ਕੋਲ ਜਾਂਦਾ ਤਾਂ ਭਾਈ ਮਰਦਾਨਾ ਜੀ ਨੂੰ ਲੱਗਦੀ ਹੈ ਪਿਆਸ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਕਿਹਾ ਸੀ ਵੀ ਤੂੰ ਨਾ ਕੁਛ ਲੈ ਕੇ ਖਾਣਾ ਤੇ ਨਾ ਪੀਣਾ। ਪਰ ਭਾਈ ਮਰਦਾਨਾ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਦਾ ਉਪਦੇਸ਼ ਹੈ, ਕੁਝ ਨਹੀਂ ਖਾਣਾ ਪੀਣਾ। ਖੈਰ, ਉਹ ਕਾਮਰੂਪ ਦੀਆਂ ਜਿਹੜੀਆਂ ਜਾਦੂਗਰਨੀਆਂ ਸੀ ਉਹ ਵੇਖਦੀਆਂ ਨੇ ਕਿ ਇਹ ਇਨਸਾਨ ਓਪਰਾ ਓਪਰਾ ਹੈ, ਲੱਗਦਾ ਕੋਈ ਬਾਹਰੋਂ ਆਇਆ ਹੈ। ਉਹਨਾਂ ਨੇ ਸਮਝ ਲਿਆ। ਉਹਨਾਂ ਨੇ ਕੀ ਆਖਿਆ ਕਿ ਕੌਣ ਹੈ ਤੁਸੀਂ? ਭਾਈ ਮਰਦਾਨਾ ਕਹਿੰਦਾ ਜੀ ਮੈਂ ਮਰਦਾਨਾ। ਅੱਛਾ, ਕਿੱਥੋਂ ਆਏ ਹੋ? ਤੇ ਉਹ ਨੂਰ ਸ਼ਾਹ ਜਾਦੂਗਰ ਦੀਆਂ ਜਿਹੜੀਆਂ ਚੇਲੀਆਂ ਸੀ ਉਹ ਸਵਾਲ ਪੁੱਛਦੇ ਨੇ ਕਿੱਥੋਂ ਆਏ ਹੋ? ਫਿਰ ਇਹਨਾਂ ਨੇ ਆਖਿਆ ਜੀ ਅਸੀਂ ਤਲਵੰਡੀ ਤੋਂ ਆਏ ਹਾਂ, ਸੁਲਤਾਨਪੁਰ ਲੋਧੀ ਤੋਂ ਆਏ ਹਾਂ, ਪੰਜਾਬ ਦੀ ਧਰਤੀ ਤੋਂ ਆਏ ਹਾਂ। ਜਦੋਂ ਇਹ ਗੱਲ ਆਖੀ ਨਾ, ਫਿਰ ਉਹਨਾਂ ਨੇ ਸਮਝ ਲਿਆ ਕਿ ਭਾਈ ਇਹਨੂੰ ਸ਼ਿਕਾਰ ਬਣਾਇਆ ਜਾਵੇ ਆਪਣਾ, ਇਹਨੂੰ ਬੰਧਕ ਬਣਾਇਆ ਜਾਵੇ। ਉਹ ਫਿਰ ਕੀ ਕਰਦੀਆਂ ਨੇ, ਉਹ ਮਹਿਲ ਦੇ ਵਿੱਚ ਲੈ ਜਾਂਦੀਆਂ ਨੇ ਨੂਰ ਸ਼ਾਹ ਜਾਦੂਗਰਨੀ ਕੋਲ। ਨੂਰ ਸ਼ਾਹ ਜਾਦੂਗਰਨੀ ਨੂੰ ਜਾ ਕੇ ਆਖਦੀਆਂ ਨੇ ਕਿ ਜੀ ਇਹ ਭਾਈ ਮਰਦਾਨਾ ਹੈ, ਇਹ ਪੰਜਾਬ ਦੀ ਧਰਤੀ ਤੋਂ ਆਇਆ ਹੈ। ਤੇ ਨੂਰ ਸ਼ਾਹ ਜਾਦੂਗਰਨ ਦੀ ਤਾਂ ਵਪਾਰ ਹੀ ਇਹ ਸੀ, ਕੰਮ ਹੀ ਇਹ ਸੀ ਕਿ ਬੰਧਕ ਬਣਾ ਕੇ, ਗੁਲਾਮ ਬਣਾ ਕੇ ਅੱਗੇ ਵੇਚਣਾ। ਫਿਰ ਉਹਨੇ ਭਾਈ ਮਰਦਾਨਾ ਜੀ ਉੱਤੇ ਜਾਦੂ ਪਾਉਣੇ ਸ਼ੁਰੂ ਕੀਤੇ। ਕਈ ਕਹਿੰਦੇ ਭੇਡੂ ਬਣਾਇਆ ਸੀ। ਗੁਰੂ ਪਿਆਰਿਓ, ਭੇਡੂ ਨਹੀਂ ਸੀ ਬਣਾਇਆ। ਗੁਰੂ ਨਾਨਕ ਮਹਾਰਾਜ ਦਾ ਗੁਰਸਿੱਖ ਹੋਵੇ, ਗੁਰੂ ਨਾਨਕ ਮਹਾਰਾਜ ਨਾਲ ਰਿਹਾ ਹੋਵੇ, ਸਰੀਰਕ ਤੌਰ ਤੇ ਕਿਵੇਂ ਭੇਡੂ ਬਣ ਜਾਏਗਾ?
ਤੇ ਗੁਰੂ ਪਿਆਰਿਓ, ਜੇ ਆਪਾਂ ਕਹੀਏ ਨਾ ਅੱਜ ਦੇ ਸਮੇਂ ਵਿੱਚ ਹਿਪਨੋਟਾਈਜ਼ ਕਰ ਲਿਆ ਸੀ ਭਾਈ ਮਰਦਾਨਾ ਜੀ ਨੂੰ। ਗੁਰੂ ਨਾਨਕ ਮਹਾਰਾਜ ਨੇ ਆਖਿਆ ਸੀ, ਸਤ ਕਰਤਾਰ ਆਖੀਂ, ਸਤ ਕਰਤਾਰ, ਅਸੀਂ ਜਦੇ ਹਾਜ਼ਰ ਹੋ ਜਾਵਾਂਗੇ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸਤ ਕਰਤਾਰ, ਸਤ ਕਰਤਾਰ ਆਖੀ ਗਏ, ਪਰ ਉਹ ਜਿਹੜੀਆਂ ਇਸਤਰੀਆਂ ਸੀ ਉਹ ਬਹੁਤ ਸੋਹਣੀਆਂ ਸੁਨੱਖੀਆਂ ਸੀ, ਉਹ ਆਪਣੇ ਜਾਲ ਵਿੱਚ ਜਿੱਥੇ ਫਸਾਉਂਦੀਆਂ ਸੀ, ਭਾਈ ਮਰਦਾਨਾ ਜੀ ਭਾਵੇਂ ਉਹਨਾਂ ਦੇ ਜਾਲ ਵਿੱਚ ਨਹੀਂ ਸੀ ਫਸਦੇ, ਪਰ ਜਿਹੜੀ ਨੂਰ ਸ਼ਾਹ ਜਾਦੂਗਰਨੀ ਸੀ ਉਹਨੇ ਕਿਸੇ ਨਾ ਕਿਸੇ ਤਰੀਕੇ ਭਾਈ ਮਰਦਾਨਾ ਜੀ ਨੂੰ ਬੰਦਕ ਬਣਾ ਲਿਆ, ਭਾਈ ਮਰਦਾਨਾ ਜੀ ਨੂੰ ਹਿਪਨੋਟਾਈਜ਼ ਕਰ ਲਿਆ, ਜਾਦੂ ਪਾ ਕੇ ਆਪਣੇ ਕੋਲ ਕੈਦ ਕਰ ਲਿਆ। ਹੁਣ ਗੁਰੂ ਨਾਨਕ ਮਹਾਰਾਜ ਜੀ ਨੂੰ ਪਤਾ ਲੱਗਦਾ ਕਿ ਮੇਰਾ ਮਰਦਾਨਾ ਨਹੀਂ ਆਇਆ। ਭਾਈ ਮਰਦਾਨੇ ਨਾਲ ਪਿਆਰ ਕਰਦੇ ਸਨ। ਗੁਰੂ ਨਾਨਕ ਮਹਾਰਾਜ ਨੂੰ ਪਤਾ ਲੱਗਿਆ ਕਿ ਕੁਛ ਨਾ ਕੁਛ ਹੋਇਆ। ਤੇ ਜਦੋਂ ਗੁਰੂ ਨਾਨਕ ਮਹਾਰਾਜ ਜਾਂਦੇ ਨੇ ਤਾਂ ਉਹ ਨੂਰ ਸ਼ਾਹ ਜਾਦੂਗਰ ਦੇ ਮਹਿਲ ਕੋਲੇ ਜਾਂ ਘਰ ਕੋਲ ਪਹੁੰਚਦੇ ਨੇ, ਤਾਂ ਪਤਾ ਲੱਗਦਾ ਕਿ ਇੱਥੇ ਹੈ ਭਾਈ ਮਰਦਾਨਾ। ਤੇ ਗੁਰੂ ਪਿਆਰਿਓ, ਜਦੋਂ ਨੂਰ ਸ਼ਾਹ ਜਾਦੂਗਰਨ ਦੀਆਂ ਚੇਲੀਆਂ ਨੇ ਜੋ ਉਹਨਾਂ ਨੂੰ ਜਾ ਕੇ ਪੁੱਛਦੇ ਨੇ ਕਿ ਪੰਜਾਬ ਤੋਂ ਇੱਥੇ ਮਨੁੱਖ ਤਾਂ ਨਹੀਂ ਆਇਆ, ਇਨਸਾਨ ਤਾਂ ਨਹੀਂ ਆਇਆ, ਕੋਈ ਭਾਈ ਤਾਂ ਨਹੀਂ ਵੇਖਿਆ? ਉਹ ਕਹਿੰਦੀਆਂ ਆਇਆ ਜੀ। ਉਹ ਕਹਿੰਦੇ ਕਿੱਥੇ ਨੇ? ਉਹ ਕਹਿੰਦੇ ਅੰਦਰ ਨੇ। ਕਿਉਂ ਉਹਨਾਂ ਨੇ ਆਖਿਆ? ਉਹ ਕਹਿੰਦੇ ਇੱਕ ਸ਼ਿਕਾਰ ਤਾਂ ਆ ਗਿਆ ਆਪਣੇ ਆਪ ਚੱਲ ਕੇ, ਇੱਕ ਦੂਜਾ ਹੋਰ ਪਿੱਛੇ ਆ ਗਿਆ, ਇਹਨਾਂ ਨੂੰ ਵੀ ਬੰਦਕ ਬਣਾਇਆ ਜਾਵੇ। ਪਰ ਅੱਜ ਇਹ ਨਹੀਂ ਪਤਾ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨੂਰ ਸ਼ਾਹ ਜਾਦੂਗਰਨੀ ਤੋਂ ਇਹਨਾਂ ਚੇਲੀਆਂ ਨੂੰ ਵੀ ਰਿਹਾ ਕਰਾ ਦੇਣਾ। ਪਰ ਇਹ ਮਨੋ ਮਨੀ ਸੋਚਦੀਆਂ ਨੇ ਕਿ ਅੱਜ ਦੋ ਸ਼ਿਕਾਰ ਸਾਡੇ ਹੱਥ ਆ ਗਏ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅੰਦਰ ਜਾਂਦੇ ਨੇ, ਨੂਰ ਸ਼ਾਹ ਜਾਦੂਗਰਨੀ ਬੈਠੀ ਹੁੰਦੀ ਹੈ ਤੇ ਭਾਈ ਮਰਦਾਨਾ ਜੀ ਕੋਲ ਬੈਠੇ ਹੁੰਦੇ ਨੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਿਆਰਾ ਗੁਰਸਿੱਖ ਭਾਈ ਮਰਦਾਨਾ ਬੰਦਕ ਬਣਾਇਆ ਹੋਇਆ ਹੈ। ਗੁਰੂ ਨਾਨਕ ਮਹਾਰਾਜ ਪਹਿਲੀ ਨਜ਼ਰ ਪਾਉਂਦੇ ਨੇ ਭਾਈ ਮਰਦਾਨੇ ਦੇ ਉੱਤੇ, ਭਾਈ ਮਰਦਾਨਾ ਖੜ੍ਹਾ ਹੋ ਜਾਂਦਾ। ਤੇ ਜਦੋਂ ਭਾਈ ਮਰਦਾਨਾ ਖੜ੍ਹਾ ਹੋ ਜਾਂਦਾ, ਨੂਰ ਸ਼ਾਹ ਦੇਖਦੀ ਰਹਿ ਜਾਂਦੀ ਹੈ ਕਿ ਕੌਣ ਹੈ, ਕਿੰਨਾ ਸੋਹਣਾ ਤੇ ਕਿੰਨਾ ਕੀਮਤੀ ਲਿਬਾਸ ਪਹਿਨਿਆ ਹੋਇਆ ਹੈ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਅੰਦਰ ਜਾਂਦੇ ਨੇ, ਭਾਈ ਮਰਦਾਨਾ ਖੜ੍ਹਾ ਹੋ ਜਾਂਦਾ ਹੈ। ਉਹ ਜਿਹੜੀ ਜਾਦੂਗਰਨੀ ਸੀ ਬੜੇ ਜਾਦੂ ਜਾਂ ਟੂਣੇ ਟੱਪੇ ਕਰਨ ਲੱਗਦੀ ਆ, ਬੜੇ ਤਰੀਕੇ ਅਪਣਾਉਂਦੀ ਆ, ਪਰ ਧੰਨ ਗੁਰੂ ਨਾਨਕ ਮਹਾਰਾਜ ਦੇ ਉੱਤੇ ਕੋਈ ਵੀ ਜਾਦੂ ਅਸਰ ਨਹੀਂ ਕਰਦਾ, ਕਿਉਂਕਿ ਖੁਦ ਨਿਰੰਕਾਰ ਨੇ ਗੁਰੂ ਨਾਨਕ ਪਾਤਸ਼ਾਹ। ਤੇ ਗੁਰੂ ਪਿਆਰਿਓ, ਫਿਰ ਬੜਾ ਜ਼ੋਰ ਕੀਤਾ, ਬੜਾ ਜ਼ੋਰ ਲਾਇਆ, ਬੜਾ ਯਤਨ ਕੀਤਾ ਨੂਰ ਸ਼ਾਹ ਜਾਦੂਗਰਨੀ ਨੇ, ਹਾਰ ਗਈ। ਜਦੋਂ ਹਾਰ ਗਈ ਨਾ, ਫਿਰ ਉਹਨੇ ਆਪਣੀਆਂ ਚੇਲੀ ਨੂੰ ਆਖਿਆ ਵੀ ਤੁਸੀਂ ਨੱਚੋ, ਸ਼ਾਇਦ ਗੁਰੂ ਨਾਨਕ ਤੁਹਾਡੇ ਨਾਚ ਨੂੰ ਵੇਖ ਕੇ ਤੁਹਾਡੇ ਉੱਤੇ ਮੋਹਿਤ ਹੋ ਜਾਣ। ਪਰ ਨਹੀਂ, ਧੰਨ ਗੁਰੂ ਨਾਨਕ ਨੇ ਉਹ ਗਛ ਪੁੱਤਰੀ ਰਾਜ ਕੁਮਾਰ, ਉਹ ਤਾਂ ਹਰ ਇੱਕ ਨੂੰ ਬੇਟੀ ਸਮਝਦੇ ਨੇ। ਤੇ ਭਾਈ ਗੁਰਦਾਸ ਜੀ ਆਖਦੇ ਨੇ ਨਾ, ਮਾਵਾਂ ਭੈਣਾਂ ਧੀਆਂ ਜਾਣੈ, ਦੇਖ ਪਰਾਈਆਂ ਚੰਗੀਆਂ। ਮਾਵਾਂ ਭੈਣਾਂ ਧੀਆਂ ਜਾਣੈ। ਸਭ ਤੋਂ ਛੋਟੀ ਜਿਹੜੀ ਬੱਚੀ ਹੁੰਦੀ ਹੈ, ਸਾਡੇ ਤੋਂ ਜੇ ਛੋਟੀ ਕੋਈ ਬੱਚੀ ਹੈ, ਉਹ ਸਾਡੀ ਧੀ ਹੈ, ਬਰਾਬਰ ਦੀ ਸਾਡੀ ਭੈਣ ਹੈ ਤੇ ਸਾਡੇ ਤੋਂ ਵੱਡੀ ਉਮਰ ਦੀ ਸਾਡੀ ਮਾਂ ਹੈ। ਇਹ ਭਾਈ ਗੁਰਦਾਸ ਜੀ ਕਹਿੰਦੇ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਜੀ ਇਹਨਾਂ ਔਰਤਾਂ ਨੂੰ ਜਿਹੜੀਆਂ ਜਾਦੂਗਰਨ ਦੇ ਨਾਲ ਚੇਲੀਆਂ ਜਾਂ ਸੇਵਕਾਂ ਸਨ, ਗੁਰੂ ਨਾਨਕ ਮਹਾਰਾਜ ਕਹਿੰਦੇ, ਧੀਓ ਨਾ, ਤੁਸੀਂ ਨੱਚੋ ਨਾ, ਜੇ ਨੱਚਣਾ ਤਾਂ ਤੁਸੀਂ ਇੱਥੇ ਨਹੀਂ ਨੱਚ ਸਕਦੀਆਂ। ਕਿਉਂ? ਮਨ ਨੂੰ ਨਚਾਓ। ਮਨ ਨੂੰ ਕਿੱਥੇ ਨਚਾਉਣਾ? ਅਕਾਲ ਪੁਰਖ ਅੱਗੇ। ਉਹ ਜਾਦੂਗਰਨ ਦੀਆਂ ਸੇਵਕਾਂ ਜਿਹੜੀਆਂ ਸੀਗੀਆਂ, ਚੇਲੀਆਂ ਸੀ, ਉਹ ਕਹਿੰਦੇ ਜੀ ਮਨ ਨੂੰ ਕਿਵੇਂ ਨਚਾਈਏ? ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਮਰਦਾਨਿਆ ਗੱਲ ਸੁਣ। ਭਾਈ ਮਰਦਾਨਾ ਜਦੋਂ ਵੇਖਦਾ ਗੁਰੂ ਨਾਨਕ ਮਹਾਰਾਜ ਨੂੰ ਤੇ ਭੱਜ ਕੇ ਆ ਜਾਂਦਾ, ਗਲਵੱਕੜੀ ਪਾ ਲੈਂਦਾ ਗੁਰੂ ਨਾਨਕ ਮਹਾਰਾਜ ਨੂੰ। ਤੇ ਗੁਰੂ ਨਾਨਕ ਮਹਾਰਾਜ ਨੇ ਜੋ ਭਾਈ ਮਰਦਾਨੇ ਕੋਲ ਰਬਾਬ ਸੀ, ਉਹ ਗੁਰੂ ਨਾਨਕ ਮਹਾਰਾਜ ਨੂੰ ਦੇ ਗਿਆ ਸੀ। ਗੁਰੂ ਨਾਨਕ ਮਹਾਰਾਜ ਨੇ ਰਬਾਬ ਦਿੱਤੀ ਭਾਈ ਮਰਦਾਨੇ ਨੂੰ, ਭਾਈ ਮਰਦਾਨਾ ਰਬਾਬ ਵਜਾਉਣ ਲੱਗ ਗਿਆ। ਤੇ ਜਦੋਂ ਗੁਰੂ ਪਿਆਰਿਓ ਰਬਾਬ ਵਜਾਉਣ ਲੱਗ ਗਿਆ ਤੇ ਗੁਰੂ ਨਾਨਕ ਮਹਾਰਾਜ ਨੇ ਉੱਥੇ ਫਿਰ ਰੱਬੀ ਇਲਾਹੀ ਕੀਰਤਨ ਕੀਤਾ। ਨੂਰ ਸ਼ਾਹ ਜਾਦੂਗਰਨੀ, ਉਹਦੀਆਂ ਚੇਲੀਆਂ ਨੇ ਸੁਣਿਆ ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਈਆਂ ਕਿ ਹੇ ਗੁਰਦੇਵ, ਹੇ ਸਤਿਗੁਰ, ਸਾਡੇ ਤੋਂ ਗਲਤੀ ਹੋ ਗਈ, ਮਾਫ਼ ਕਰਨਾ। ਗੁਰੂ ਨਾਨਕ ਮਹਾਰਾਜ ਕਹਿੰਦੇ, ਤੁਸੀਂ ਬੰਧਕ ਬਣਾ ਕੇ ਕਰਦੇ ਕੀ ਸੀ? ਤੇ ਫਿਰ ਉਹ ਜਾਦੂਗਰਨੀ ਨੇ, ਨੂਰ ਜਹਾਂ ਨੇ ਦੱਸਿਆ, ਉਹਦੀਆਂ ਚੇਲੀਆਂ ਨੇ ਦੱਸਿਆ ਕਿ ਕੋਈ ਵੀ ਇਨਸਾਨ ਜਦੋਂ ਬਾਹਰੋਂ ਆਉਂਦਾ ਸਾਡੇ ਨਗਰ ਦੇ ਵਿੱਚ ਕਾਮਰੂਪ ਦੇ ਵਿੱਚ, ਤਾਂ ਅਸੀਂ ਉਹਨੂੰ ਮੋਹਿਤ ਕਰਕੇ, ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ, ਉਹਦੇ 'ਤੇ ਜਾਦੂ ਕਰਕੇ, ਉਹਨੂੰ ਬੰਧਕ ਬਣਾ ਕੇ, ਗੁਲਾਮ ਬਣਾ ਕੇ ਰੱਖਦੀਆਂ ਸਨ, ਫਿਰ ਅਸੀਂ ਅੱਗੇ ਵੇਚ ਦਿੰਦੀਆਂ ਸਾਂ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਨਹੀਂ, ਤੁਹਾਡਾ ਪਾਰ ਉਤਾਰਾ ਨਹੀਂ ਹੋਣਾ, ਲੇਖਾ ਦੇਣਾ ਪੈਣਾ। ਇਸ ਕਰਕੇ ਇਸੇ ਜੀਵਨ ਦੇ ਵਿੱਚ ਚੰਗੇ ਕਰਮ ਕਰੋ, ਚੰਗਾ ਬੀਜੋ, ਤਾਂ ਜੋ ਤੁਸੀਂ ਚੰਗਾ ਵੱਢ ਸਕੋ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਨੂਰ ਸ਼ਾਹ ਜਾਦੂਗਰਨੀ, ਜੋ ਬੰਗਾਲ ਦੀ ਜਾਦੂਗਰਨੀ ਬੜੀ ਮਸ਼ਹੂਰ ਸੀ, ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਤਾਰ ਦਿੱਤੀ, ਉਹਦੀਆਂ ਸੇਵਕਾਂ ਨੂੰ ਆਜ਼ਾਦ ਕਰਵਾ ਦਿੱਤਾ। ਜਿਹੜੇ ਹੋਰ ਬੰਧਕ ਬਣਨੇ ਸੀ, ਧੰਨ ਗੁਰੂ ਨਾਨਕ ਮਹਾਰਾਜ ਨੇ ਉੱਥੇ ਰੋਕ ਲਗਾ ਦਿੱਤੀ। ਇਸ ਤਰ੍ਹਾਂ ਭਾਈ ਮਰਦਾਨਾ ਜੀ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਨੇ ਬੰਗਾਲ ਦੀਆਂ ਜਾਦੂਗਰਨੀਆਂ ਨੂੰ ਤਾਰਿਆ। ਸੋ ਗੁਰੂ ਪਿਆਰਿਓ, ਆਪਣਾ ਜੋ Gurbani And History ਹੈ ਚੈਨਲ ਹੈ, ਇਸ ਤੇ ਆਪਾਂ ਰੋਜ਼ ਤੁਹਾਡੇ ਨਾਲ ਗੁਰਬਾਣੀ ਤੇ ਇਤਿਹਾਸ ਦੀ ਵਿਚਾਰ ਕਰਦੇ ਹਾਂ। ਇਹ ਇਤਿਹਾਸ ਤੁਹਾਨੂੰ ਕਿੱਦਾਂ ਲੱਗਦਾ ਹੈ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਦਾਸ ਤੋਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਇਹ ਵੀ ਸਭ ਤੋਂ ਵੱਡੀ ਸੇਵਾ ਹੈ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।